ਤੇ ਹਾਂਜੀ ਬਈ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀ ਵੀਰਾਂ ਨੂੰ ਤੇ ਸਾਰੇ ਪੰਜਾਬੀ ਵੀਰ। ਤੇ ਵੀ ਅੱਜ ਕੀ ਦੱਸਾਂ ਬਈ, ਬਹੁਤ ਹੀ ਜ਼ਿਆਦਾ ਗਰਮੀ ਆ ਬਈ, ਬਹੁਤ। ਅੱਜ ਹੀ ਮੀਂਹ ਪੈ ਕੇ ਹਟਿਆ ਤੇ ਅੱਜ ਹੀ ਇੰਨੀ ਗਰਮੀ ਆ। ਤੁਸੀਂ ਤਾਂ ਬਈ ਟੀਵੀ ਚੱਲਿਆ ਹੁੰਦਾ ਤੁਹਾਡਾ, ਤੁਸੀਂ ਤਾਂ ਟੀਵੀ ਦੇਖੀ ਜਾਂਦੇ ਹੋਵੋਗੇ ਤੇ ਏਸੀਆਂ 'ਚ ਪਏ ਹੋਵੋਗੇ। ਤੇ ਸਾਡੀ ਹਾਲਤ ਦੇਖੋ ਬਈ। ਇਹ ਤਾਂ ਹੁਣ ਮੈਂ ਜਿਹੜਾ ਜੈਕ ਨੂੰ ਨਵਾਇਆ ਮੈਂ, ਦੇਖੋ ਵੀ ਜੈਕ ਵੀ ਉਹ ਹੋਇਆ ਪਿਆ ਗਾ, ਮਤਲਬ ਗਿੱਲਾ ਗਿੱਲਾ ਹੋਇਆ ਪਿਆ ਜੈਕ। ਇਹਨੂੰ ਵੀ ਨਵਾਇਆ ਸੀ ਤੇ ਨਾਲ ਹੀ ਪੈਪ ਆਪਦੇ ਉੱਤੇ ਮਾਰ ਲਈ ਮੈਂ। ਮੈਂ ਕਿਹਾ ਮੈਂ ਵੀ ਠੰਡਾ ਠੰਡਾ ਹੋ ਜਾਣਾ। ਬਾਕੀ ਵੀ ਜੈਕ ਤਾਂ ਹੋ ਗਿਆ ਆਪਣਾ ਠੰਡਾ ਠੰਡਾ। ਤੇ ਬਾਕੀ ਆਹ ਬੈਠੀ ਆਪਣੀ ਕਬੂਤਰੀ, ਆਹ ਬੈਠੀ ਬਈ, ਉਹ ਬੈਠਾ ਆਪਣਾ ਕਬੂਤਰ ਉੱਤੇ ਚੜ੍ਹਿਆ, ਇਹ ਹੋ ਰਿਹਾ, ਉਹ ਵੇ ਰਿਹਾ। ਤੇ ਇੱਧਰ ਦੇਖੋ ਬਈ, ਬਾਕੀ ਇਹਨਾਂ ਨੂੰ ਸਾਰਿਆਂ ਨੂੰ ਗਰਮੀ ਲੱਗੀ ਜਾਂਦੀ ਆ। ਦੇਖੋ ਇੱਧਰ, ਆਪਾਂ ਅੱਜ ਪਤਾ ਕੀ ਕੀਤਾ ਬਈ, ਉੱਥੋਂ ਚੂਚੇ ਲਿਆ ਕੇ ਇੱਥੇ ਸ਼ਿਫਟ ਕਰਤੇ। ਕੁੱਕੜ, ਉਹ ਕਬੂਤਰ ਇੱਥੋਂ ਸ਼ਿਫਟ ਉੱਥੇ ਕਰਾਂਗੇ, ਕਿਉਂਕਿ ਯਾਰ ਕਬੂਤਰ ਉੱਥੇ ਉੱਡ ਗਿਆ ਮੈਂ ਛੱਡਿਆ ਜਦੋਂ, ਤੇ ਕਬੂਤਰੀ ਇੱਥੇ ਰਹਿ ਗਈ, ਕਬੂਤਰ ਉੱਡ ਗਿਆ। ਮੈਂ ਕਿਹਾ ਚਲੋ ਕੋਈ ਨਹੀਂ, ਖੁੱਡਾ ਵੀ ਸੁੱਕ ਲੈਣ ਦੋ ਤੇ ਓਨਾ ਚਿਰ ਇਹ ਵੀ ਥੱਲੇ ਆ ਜਾਊਗਾ। ਬਾਕੀ ਬਈ ਇਹਦਾ ਦੁਸ਼ਮਣ ਆਉਣ ਵਾਲਾ ਗਾ, ਦੁਸ਼ਮਣ ਹੀ ਆ ਕੋਈ, ਮਤਲਬ ਦੋਸਤ ਤਾਂ ਨਹੀਂ ਇਹਦਾ ਹੋ ਸਕਦਾ। ਜੇ ਯਾਰੀ ਪੈ ਗਈ ਤਾਂ ਪੈ ਗਈ, ਨਹੀਂ ਤਾਂ ਨਹੀਂ ਪਈ ਸਹੀ। ਤੇ ਬਾਕੀ ਆਹ ਫਿਰਦੀਆਂ ਆਪਣੀਆਂ ਬਿੱਲੀਆਂ। ਆਵੇ, ਇਹ ਪਤਾ ਨੀ ਕਿਵੇਂ ਗਿੱਲੀ ਹੋ ਗਈ ਇੱਧਰ ਮਾੜੀ ਜਿਹੀ। ਆ ਨਿਕਲ ਗਈ, ਨਿਕਲ ਗਈ, ਨਿਕਲ ਗਈ, ਭੱਜ ਗਈ। ਦੇਖੋ ਵੀ ਆ ਕੁਕੜੀ ਵੱਲ ਜਾਊਗੀ ਹੁਣ। ਜਾ, ਜਾ। ਓਏ, ਓਏ, ਰੁਕ, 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 ਰੁਕ। ਕੁਕੜੀ ਨੇ ਆਂਡਾ ਤਾਂ ਨਹੀਂ ਦੇਣਾ? ਆਂਡਾ ਕਿੱਥੇ ਦਊ? ਓਏ ਹਾਏ ਹਾਏ। ਇੱਧਰ ਨਹੀਂ ਕਿਹਾ ਸੀ ਤੈਨੂੰ ਮੈਂ। ਆਏ। ਇੱਧਰ ਵੜ ਗਈ ਹੁਣ। ਚੱਲ, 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 ਵਾਹ, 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 ਵਾਹ। ਫਸ ਗਈ, ਫਸ ਗਈ, ਫਸ ਗਈ, ਫਸ ਗਈ, ਫਸ ਗਈ, ਫਸ ਗਈ, ਫਸ ਗਈ। ਓਏ ਹੋਏ ਹੋਏ ਹੋਏ। ਬਾਕੀ ਵੀ ਹੁਣ ਰਾਣੀ ਪਿੱਛੋਂ ਆਈ ਤੇ ਹੁਣ ਇੱਧਰ ਹੀ ਵੜ ਗਈ। ਉਹ ਵੜ ਗਈ ਕੋਠੇ 'ਚ। ਇਹਨੂੰ ਕੱਢ ਕੇ ਬਈ ਪਹਿਲਾਂ। ਵੈਸੇ ਤਾਂ ਨਿਕਲ ਹੀ ਆਊਗੀ ਆਰਾਮ ਨਾਲ, ਇਹਦੀ ਕੋਈ ਵੈਸੇ ਟੈਨਸ਼ਨ ਲੈਣ ਦੀ ਇੰਨੀ ਗੱਲ ਨਹੀਂ। ਤੇ ਬਾਕੀ ਬਈ ਬਹੁਤ ਹੀ ਜ਼ਿਆਦਾ ਗਰਮੀ ਸੀ ਅੱਜ, ਬਹੁਤ ਹੀ ਜ਼ਿਆਦਾ। ਵੈਸੇ ਤਾਂ ਮੈਂ ਠੰਡਾ ਠੰਡਾ ਹੋਇਆ ਪਿਆ ਇਹਦੇ, ਪਰ ਬਾਹਰ ਨਿਕਲ ਕੇ ਦੇਖੋ ਵੀ ਕਿੰਨੀ ਗਰਮੀ ਆਈ, ਤਾਂ ਬਹੁਤ ਹੀ, ਬਹੁਤ ਹੀ, ਬਹੁਤ ਹੀ ਜ਼ਿਆਦਾ ਗਰਮੀ ਆ। ਤੇ ਕਾਫੀ ਸਾਰੇ ਭਰਾ ਸੋਚਦੇ ਹੋਣਗੇ ਬਈ ਆਪਾਂ ਕੁੱਕੜ ਕਾਹਤੇ ਨਹੀਂ ਲਿਆਂਦੇ ਬਈ ਜਲਦੀ। ਬਈ ਕੋਈ ਨਹੀਂ ਟੈਨਸ਼ਨ, ਕੋਈ ਨਹੀਂ ਬਈ, ਐਂ ਤਾਂ ਹੁਣ ਮਾੜੇ ਜਿਹੇ 2-4 ਦਿਨ ਲੱਗਣਗੇ। ਕੱਲ੍ਹ ਨੂੰ ਸੰਡੇ ਆ ਤੇ ਵੇਖਦੇ ਆ, ਕੱਲ੍ਹ ਨੂੰ ਕੁੱਕੜ ਲੈ ਆਈਏ ਤਾਂ ਲੈ ਆਈਏ, ਨਹੀਂ ਤਾਂ ਅੱਗੇ ਵੇਖਾਂਗੇ ਕੀ ਬਣਦਾ, ਆਊਗਾ ਕੁੱਕੜ ਕਿ ਨਹੀਂ। ਮੈਂ ਤਾਂ ਕਿਹਾ ਵਾ ਆਊਗਾ ਤਾਂ ਜ਼ਰੂਰ ਕੁੱਕੜ ਲਿਆਵਾਂਗੇ ਤੇ ਜ਼ਰੂਰ, ਤੇ ਬਾਕੀ ਵੇਖਾਂਗੇ ਆਪਾਂ।
ਤੇ ਬਾਕੀ ਬਈ ਆ ਰਿਹਾ ਆਪਣੇ ਚੂਚਾ ਇੱਧਰ। ਤੇ ਬਈ ਇਹ ਕੋ ਚੂਚੇ ਆ ਨਾ ਜਿਹੜਾ, ਆਹ ਚਿੱਟਾ ਜਿਹਾ ਚੂਚਾ ਗਾ, ਆ ਰਿਹਾ ਆ ਚਿੱਟਾ, ਇਹ ਵੀ ਬਹੁਤ ਖਤਰਨਾਕ ਆ। ਆ ਖੜਾ ਨਾ ਪੂਰਾ ਆ। ਤੇ ਆ ਤੇ ਆ ਬਈ ਦੋਵੇਂ ਜਣੇ ਲੜ ਪਏ ਸੀਗੇ। ਤੇ ਬਈ ਫਿਰ ਆ ਜਿੱਤਿਆ ਚਿੱਟਾ ਜਿਹਾ ਚੂਚਾ, ਬਹੁਤ ਖਤਰਨਾਕ ਹੈ ਇਹ। ਦੇਖੋ ਬਈ। ਬਾਕੀ ਵੀ ਚਾਰ ਹੀ ਰਹਿ ਗਏ ਆ, ਪੰਜ ਸੀਗੇ, ਇੱਕ ਦੀ ਆਈਸ ਫਲੂ ਸੀਗੀ, ਮਤਲਬ ਅੱਖ ਖਰਾਬ ਸੀਗੀ, ਤਾਂ ਕਰਕੇ ਡੈਥ ਹੋ ਗਈ, ਮਰ ਗਿਆ ਮਤਲਬ। ਤੇ ਬਾਕੀ ਵੀ ਕਬੂਤਰ ਦੀ ਵੇਟ ਕਰਦੇ ਆਉਂਦੀ ਹੈ ਇੱਥੇ, ਕਦੋਂ ਆਊਗਾ। ਬਾਕੀ ਬਈ ਵੇਖਦੇ ਆ ਕਦੋਂ ਆਉਂਦਾ ਗਾ। ਜੈਕ ਕਿੱਧਰ ਗਿਆ ਆ ਆਪਣਾ? ਜੈਕ, ਜੈਕ ਇੱਧਰ। ਬਾਕੀ ਆ ਬੈਠੀ ਆਪਣੀ ਬਿੱਲੀ ਇੱਧਰ। ਉਹਨੂੰ ਗਰਮੀ ਨਹੀਂ ਹੁੰਦੀ ਓਏ? ਇੰਨੀ ਧੁੱਪ ਆ ਤੇ ਬੈਠੀ ਰਹਿ। ਪਤਾ ਕੀ ਕਹਿਣਾ ਵੀ ਕਬੂਤਰ ਹਜੇ ਤੱਕ ਨਹੀਂ ਆਇਆ। ਮੈਨੂੰ ਲੱਗਦਾ ਅੱਜ ਇਹਨੂੰ ਨਾ ਗੱਲ ਸੁਣ ਗਈ ਨੇ, ਇਹ ਉੱਤੇ ਨਹੀਂ ਜਾਣਾ ਚਾਹੁੰਦਾ ਅੱਜ। ਆਇਆ ਭਰਾਵਾ, ਰੱਬ ਦਾ ਵਾਸਤਾ ਆਇਆ। ਨਹੀਂ ਹੁੰਦਾ। ਬਾਕੀ ਵੀ ਚਿੱਟੇ ਚੂਚੇ, ਮੈਨੂੰ ਤਾਂ ਲੱਗਦਾ ਨਾ ਇਹ ਚਿੱਟਾ ਚੂਚਾ ਵਾ ਜਿਹੜਾ, ਇਹ ਜਾਂ ਹੈਗਾ ਵਾਈਟ ਜਾਵਾ ਤੇ ਜਾਂ ਫਿਰ ਬਲੈਕ ਜਾਵਾ। ਮੈਨੂੰ ਤਾਂ 50% ਬਲੈਕ ਜਾਵਾ ਲੱਗਦਾ, 50% ਹੀ ਵਾਈਟ ਜਾਵਾ ਲੱਗਦਾ। ਬਾਕੀ ਵੀ ਕਮੈਂਟ ਕਰਕੇ ਦੱਸਿਓ ਕਿਹੜੀ ਨਸਲ ਹੈ ਇਹਦੀ। ਤੇ ਬਾਕੀ ਬਈ ਕੁੱਕੜ ਵੇਖਾਂਗੇ ਆਪਣਾ ਹਜੇ ਕਿੱਦਣ ਆਊਗਾ, ਕਿੱਦਣ ਨਹੀਂ, ਹਨਾ। ਤੇ ਚਲੋ ਵੀ ਮਿਲਦੇ ਆਪਾਂ ਆਪਣੀ ਅਗਲੀ ਵੀਡੀਓ। ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਆਪਦੇ ਭਰਾਵਾਂ ਨਾਲ, ਮਿੱਤਰਾਂ ਨਾਲ ਸ਼ੇਅਰ ਕਰਿਓ ਬਈ। ਬਾਏ।